ਔਰ ਲੀਵਰ ਦੇ ਵਿੱਚ ਜਦੋਂ ਗਰਮੀ ਪੈਂਦੀ ਆ, ਫਿਰ ਪਾਣੀ ਤੋਂ ਵੀ ਚਰਬੀ ਬਣਦੀ ਆ। ਕਈ ਵਾਰੀ ਇਕੱਲਾ ਪੇਟ ਹੀ ਇੰਨਾ ਬਾਹਰ ਆ ਜਾਂਦਾ ਕਿ ਬਾਡੀ ਪੂਰੀ ਸੁੱਕੀ ਪਈ ਹੁੰਦੀ ਆ, ਪੇਟ ਬਾਹਰ ਹੁੰਦਾ। ਔਰ ਗਰਮੀ ਜਦੋਂ ਹੋ ਜਾਂਦੀ ਹੈ, ਫਿਰ ਮੈਨੂੰ ਸਮਝ ਨਹੀਂ ਆਉਂਦੀ ਵੀ ਲੋਕੀ ਕਿਉਂ ਉਹ ਤਲਿਆ ਫਲਿਆ ਖਾਂਦੇ ਆ, ਕਿਉਂ ਨਹੀਂ ਛੱਡ ਦਿੰਦੇ ਇੱਕਦਮ। ਉਹਨੂੰ ਜਦੀ ਛੱਡ ਦੇਣਾ ਚਾਹੀਦਾ। Fatty liver ਦਾ ਪ੍ਰੋਬਲਮ ਅੱਜ ਕੱਲ੍ਹ ਜਣੇ ਖਣੇ ਨੂੰ ਹੋ ਰਿਹਾ, ਤਾਂ ਇਹਦੇ ਵਿੱਚ ਆਪਾਂ ਸਾਰੇ ਦੋਸ਼ੀ ਆ ਕਿ ਅਸੀਂ ਦਵਾਈਆਂ ਖਾਂਦੇ ਆ, ਅਸੀਂ ਕੋਲਡ ਡਰਿੰਕ ਪੀਂਦੇ ਆ, ਅਸੀਂ ਕੋਈ ਮਤਲਬ ਚਿਪਸ ਵਗੈਰਾ ਕੋਈ ਇੱਦਾਂ ਦੀਆਂ ਚੀਜ਼ਾਂ ਲੈਂਦੇ ਆ ਪੈਕਟ ਦੇ ਵਿੱਚ, ਤਾਂ ਉਹ ਪੈਕ ਫੂਡ ਜਿਹੜਾ ਹੈਗਾ ਉਹਦੀ ਅਸੀਂ ਐਕਸਪਾਇਰੀ ਤੱਕ ਨਹੀਂ ਚੈੱਕ ਕਰਦੇ। ਉਹ ਉਸ ਤੋਂ ਬਾਅਦ ਭੁਗਤਣਾ ਪੈਂਦਾ ਸਾਡੇ ਲੀਵਰ ਨੂੰ।
ਗੱਲ ਕਰਾਂਗੇ ਅੱਜ fatty liver ਨੂੰ ਲੈ ਕੇ ਇੱਕ ਬਹੁਤ ਹੀ ਖਾਸ ਘਰੇਲੂ ਨੁਸਖੇ ਦੀ, ਜੋ ਕਿ ਅੱਜ ਦੀ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਸਾਂਝਾ ਕਰਾਂਗੇ, ਤਾਂ ਕਿ ਤੁਸੀਂ ਜ਼ਰੂਰ, ਅਗਰ ਤੁਹਾਨੂੰ ਲੀਵਰ ਨੂੰ ਲੈ ਕੇ ਕੋਈ ਵੀ ਦਿੱਕਤ ਹੋ ਰਹੀ ਹੈ, ਕੋਈ ਖਾਧਾ ਪੀਤਾ ਹਜ਼ਮ ਨਹੀਂ ਹੋ ਰਿਹਾ, ਖੱਟੇ ਡਕਾਰ ਆ ਰਹੇ ਨੇ, ਪੇਟ ਦੇ ਵਿੱਚ ਉਫਾਰਾ ਬਣਿਆ ਰਹਿੰਦਾ ਹੈ, ਖਾਧਾ ਪੀਤਾ ਕਾਫੀ ਟਾਈਮ ਹੋ ਗਿਆ ਪਰ ਪੇਟ ਵਿੱਚ ਐਂ ਲੱਗਦਾ ਕਿ ਜਿਵੇਂ ਹੁਣੇ ਹੀ ਖਾ ਕੇ ਹਟੇ ਹੁੰਦੇ ਆ, ਭੁੱਖ ਲੱਗਦੀ ਹੀ ਨਹੀਂ, ਤਾਂ ਇੱਥੇ ਤੁਸੀਂ ਸਾਵਧਾਨ ਜ਼ਰੂਰ ਹੋ ਜਾਓ। ਤੁਹਾਨੂੰ ਆਪਣੇ ਲੀਵਰ ਦਾ ਇੱਥੇ ਖਾਸ ਧਿਆਨ ਰੱਖਣ ਦੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੀ ਓਵਰਆਲ ਹੈਲਥ ਡਿਪੈਂਡ ਕਰਦੀ ਹੈ ਸਾਡੀ ਲੀਵਰ ਦੀ ਹੈਲਥ ਦੇ ਉੱਪਰ। ਸਾਡੀ ਬਾਡੀ ਦੇ ਕਈ ਖਾਸ ਫੰਕਸ਼ਨਸ ਜੋ ਨੇ ਉਹ ਲੀਵਰ ਹੀ ਕਰਦਾ ਹੈ। ਜਿਵੇਂ ਕਿ ਅਸੀਂ ਅਗਰ ਖਾਸ ਤੌਰ ਤੇ ਗੱਲ ਕਰੀਏ ਤਾਂ ਲੀਵਰ ਜੋ ਹੈ ਸਾਡੇ ਮੈਟਾਬੋਲਿਕ ਫੰਕਸ਼ਨਸ ਕਈ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਉਹ ਆਪਰੇਟ ਕਰਦਾ ਹੈ। ਇਸ ਦੇ ਨਾਲ ਹੀ ਕਈ ਤਰ੍ਹਾਂ ਦੇ ਨਿਊਟ੍ਰੀਐਂਟਸ ਨੂੰ ਵੀ ਜੋ ਹੈ ਲੀਵਰ ਆਪਣੇ ਅੰਦਰ ਸਟੋਰ ਕਰਕੇ ਰੱਖਦਾ ਹੈ। ਜਦੋਂ ਅਸੀਂ ਬਿਮਾਰ ਹੁੰਦੇ ਆ ਜਾਂ ਸਾਡੀ ਡਾਈਟ ਸਹੀ ਨਹੀਂ ਹੁੰਦੀ ਹੈ, ਤਾਂ ਫਿਰ ਉਸ ਵੇਲੇ ਲੀਵਰ ਉਹ ਵਾਲੇ ਨਿਊਟ੍ਰੀਐਂਟ ਸਾਨੂੰ ਵਾਪਸ ਦਿੰਦਾ ਹੈ ਕਿ ਅਸੀਂ ਉਹਨਾਂ ਨੂੰ ਆਪਣੀ ਊਰਜਾ ਦੇ ਲਈ ਵਰਤ ਸਕੀਏ। ਪਰ ਇੱਥੇ ਗੱਲ ਇਹ ਹੁੰਦੀ ਹੈ ਕਿ ਅਸੀਂ ਕਈ ਵਾਰੀ ਧਿਆਨ ਨਹੀਂ ਦੇ ਰਹੇ ਹੁੰਦੇ, ਅਸੀਂ ਬੜੇ ਹੀ ਇਹਨਾਂ ਸਿੰਪਟਮਸ ਨੂੰ, ਇਹਨਾਂ ਲੱਛਣਾਂ ਨੂੰ ਜੋ ਹੈ ਇਗਨੋਰ ਕਰ ਦਿੰਦੇ ਹਾਂ। ਜਦੋਂ ਸਾਡੀ ਬਾਡੀ ਦੱਸ ਰਹੀ ਹੁੰਦੀ ਹੈ, ਜਦੋਂ ਖਾਧਾ ਪੀਤਾ ਵਾਪਸ ਮੂੰਹ ਦੇ ਵਿੱਚ ਆਉਣ ਲੱਗ ਜਾਂਦਾ ਹੈ ਔਰ ਉਫਾਰਾ ਬਣਿਆ ਰਹਿੰਦਾ ਹੈ, ਬਾਡੀ ਦੱਸ ਰਹੀ ਹੁੰਦੀ ਹੈ ਕਿ ਕੋਈ ਪਰੇਸ਼ਾਨੀ ਹੈ, ਇੱਥੇ ਲੀਵਰ ਦਾ ਇਲਾਜ ਕਰੋ। ਪਰ ਅਸੀਂ ਕੀ ਕਰਦੇ ਹਾਂ, ਫਿਰ ਤੋਂ ਉਹੀ ਸਭ ਕੁਝ ਖਾਣ ਪੀਣ ਦਾ ਸਰਕਲ ਚੱਲਦਾ ਰਹਿੰਦਾ ਹੈ। ਚਾਹ ਦਾ ਟਾਈਮ ਹੋ ਗਿਆ ਜੀ, ਚਾਹ ਪੀ ਲਈਏ, ਖਾਣ ਦਾ ਟਾਈਮ ਹੋ ਗਿਆ ਜੀ, ਖਾ ਲੈਂਦੇ ਹਾਂ ਕੁਝ, ਕੋਈ ਗੈਸਟ ਆ ਗਿਆ, ਆਪਣੇ ਫਰੈਂਡ ਨਾਲ ਕਿਤੇ ਚਲੇ ਗਏ ਆ, ਕੋਈ ਖਾਣ ਪੀਣ ਨੂੰ ਗੋਲ ਗੱਪੇ ਖਾਣੇ, ਟਿੱਕੀਆਂ ਖਾਣੇ, ਥੋੜ੍ਹਾ ਜਿਹਾ ਖਾ ਲਓ, ਕੁਛ ਨਹੀਂ ਹੁੰਦਾ। ਇਹੀ ਕਰਦੇ ਕਰਦੇ ਅਸੀਂ ਆਪਣੀ ਬਾਡੀ ਨੂੰ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਲੈ ਜਾਂਦੇ ਹਾਂ। ਸੋ ਅੱਜ ਗੱਲ ਕਰ ਰਹੇ ਹਾਂ ਆਪਾਂ ਲੀਵਰ ਨੂੰ ਤੰਦਰੁਸਤ ਰੱਖਣਾ ਹੈ ਤਾਂ ਕਿਹੜਾ ਅਜਿਹਾ ਘਰੇਲੂ ਨੁਸਖਾ ਹੈ, ਤੁਹਾਡੀ ਘਰ ਦੀ ਰਸੋਈ ਵਿੱਚੋਂ ਕਿਹੜੀਆਂ ਆਮ ਜਿਹੀਆਂ ਸਧਾਰਨ ਜਿਹੀਆਂ ਚੀਜ਼ਾਂ ਨੇ ਜੋ ਤੁਹਾਡੇ ਲਈ ਅੰਮ੍ਰਿਤ ਸਾਬਿਤ ਹੋ ਸਕਦੀਆਂ ਨੇ। ਜੇਕਰ ਤੁਸੀਂ ਸਹੀ ਢੰਗ ਨਾਲ ਇਸ ਨੁਸਖੇ ਨੂੰ ਅਪਣਾਉਂਦੇ ਹੋ ਤਾਂ ਤੁਸੀਂ ਲਿਵਰ ਨੂੰ ਸਹੀ ਕਰੋਗੇ ਤੇ ਤੁਹਾਨੂੰ ਲੱਗੇਗਾ ਮੈਂ ਖੁਦ ਆਪਣੇ ਆਪ ਨੂੰ ਹਲਕਾ ਫੁਲਕਾ ਮਹਿਸੂਸ ਕਰ ਰਿਹਾ ਜਾਂ ਕਰ ਰਹੀ ਹਾਂ। ਬਹੁਤ ਟਾਈਮ ਹੋ ਜਾ ਹੋ ਚੁੱਕਿਆ ਹੁੰਦਾ, ਕਈ ਵਾਰੀ ਕਾਫੀ ਐਕਸਰਸਾਈਜ਼ ਕਰ ਰਹੇ ਹਾਂ, ਡਾਈਟ ਵੀ ਕੌਨਸ਼ੀਅਸ ਹੋ ਕੇ ਅਸੀਂ ਫੋਲੋ ਕਰ ਰਹੇ ਹਾਂ, ਪਰ ਅਸਰ ਨਹੀਂ ਦਿਖ ਰਿਹਾ ਹੁੰਦਾ, ਪੇਟ ਕਾਫੀ ਵਧੀਆ ਹੀ ਦਿਖ ਰਿਹਾ ਹੁੰਦਾ, ਤਾਂ ਉੱਥੇ ਵੀ ਪ੍ਰੋਬਲਮ ਲਿਵਰ ਦੀ ਹੀ ਹੁੰਦੀ ਹੈ। ਸੋ ਢੇਰ ਸਾਰੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਤੇ ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur. ਤੇ ਸੋ ਅੱਜ ਇੱਕ ਖਾਸ ਨੁਸਖਾ fatty liver ਨੂੰ ਲੈ ਕੇ ਕਿ ਇਸ ਨੁਸਖੇ ਦੇ ਨਾਲ ਅਸੀਂ ਆਪਣੇ ਲਿਵਰ ਨੂੰ ਡਿਟੌਕਸ ਕਰ ਸਕਦੇ ਹਾਂ, ਕਿਉਂਕਿ ਸਾਡੀ ਪੂਰੀ ਬਾਡੀ ਨੂੰ ਡਿਟੌਕਸ ਕਰਨ ਦਾ ਸਿਸਟਮ ਲਿਵਰ ਹੀ ਹੈ। ਤੇ ਆਓ ਲਿਵਰ ਨੂੰ ਤੰਦਰੁਸਤ ਰੱਖਣ ਦੇ ਲਈ ਇਹ ਖਾਸ ਜਾਣਕਾਰੀ ਹਾਸਲ ਕਰਦੇ ਹਾਂ ਵੈਦਵਾਨ ਆਯੁਰਵੈਦ ਦੇ ਮੈਨੇਜਿੰਗ ਡਾਇਰੈਕਟਰ ਮਿਸਟਰ ਸੁਭਾਸ਼ ਗੋਇਲ ਜੀ ਤੋਂ। ਸਵਾਗਤ ਹੈ ਸਰ ਤੁਹਾਡਾ ਵੀ, ਸਵਾਗਤ ਹੈ ਸਾਡੇ ਸਾਰੇ ਦਰਸ਼ਕਾਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਸਟ੍ਰੈਸ ਬਹੁਤ ਹੋ ਗਿਆ, ਜਿਹਦੇ ਕਰਕੇ ਸਾਡਾ ਪਿੱਤਾ ਜਿਹੜਾ ਹੈਗਾ ਉਹ ਕਮਜ਼ੋਰ ਹੋ ਜਾਂਦਾ। ਕਈ ਵਾਰੀ ਪਿੱਤਾ ਨਿਕਲੇ ਹੁੰਦਾ ਕਈਆਂ ਦਾ ਤਾਂ ਵਿਚਾਰਿਆਂ ਦਾ, ਲੇਕਿਨ ਇਹ ਆ ਕਿ ਪੇਟ ਦੇ ਵਿੱਚ ਗਰਮੀ ਦੀ ਜਿਹੜੀ ਸ਼ਿਕਾਇਤ ਆ ਉਹ ਹੌਲੀ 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 ਲੀਵਰ ਦੀ ਗਰਮੀ ਦੀ ਸ਼ਿਕਾਇਤ ਬਣਦੀ ਆ। ਔਰ ਲੀਵਰ ਦੇ ਵਿੱਚ ਜਦੋਂ ਗਰਮੀ ਪੈਂਦੀ ਆ ਫਿਰ ਪਾਣੀ ਤੋਂ ਵੀ ਚਰਬੀ ਬਣਦੀ ਆ। ਕਈ ਵਾਰੀ ਇਕੱਲਾ ਪੇਟ ਹੀ ਇੰਨਾ ਬਾਹਰ ਆ ਜਾਂਦਾ ਕਿ ਬਾਡੀ ਪੂਰੀ ਸੁੱਕੀ ਪਈ ਹੁੰਦੀ ਆ, ਪੇਟ ਬਾਹਰ ਹੁੰਦਾ। ਉਹਦਾ ਮਤਲਬ ਹੈ ਕਿ ਤੁਹਾਡੇ ਮਿਹਦੇ ਦੇ ਵਿੱਚ, ਯਾਨੀ ਕਹਿ ਲਓ ਕਿ ਤੁਹਾਡੇ ਜਿਗਰ ਦੇ ਵਿੱਚ, ਤੁਹਾਡੇ ਲਿਵਰ ਦੇ ਵਿੱਚ ਗਰਮੀ ਦੀ ਸ਼ਿਕਾਇਤ ਹੋ ਗਈ ਆ। ਔਰ ਗਰਮੀ ਜਦੋਂ ਹੋ ਜਾਂਦੀ ਹੈ ਫਿਰ ਮੈਨੂੰ ਸਮਝ ਨਹੀਂ ਆਉਂਦੀ ਵੀ ਲੋਕੀ ਕਿਉਂ ਉਹ ਤਲਿਆ ਫਲਿਆ ਖਾਂਦੇ ਆ, ਕਿਉਂ ਨਹੀਂ ਛੱਡ ਦਿੰਦੇ ਇੱਕਦਮ, ਉਹਨੂੰ ਜਦੀ ਛੱਡ ਦੇਣਾ ਚਾਹੀਦਾ। ਇਸ ਕਰਕੇ ਜਿਹੜਾ fatty liver ਦਾ ਪ੍ਰੋਬਲਮ ਅੱਜ ਕੱਲ੍ਹ ਜਣੇ ਖਣੇ ਨੂੰ ਹੋ ਰਿਹਾ, ਤਾਂ ਇਹਦੇ ਵਿੱਚ ਆਪਾਂ ਸਾਰੇ ਦੋਸ਼ੀ ਹਾਂ। ਇਕੱਲਾ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਖਾਣ ਪਾਣ ਦੋਸ਼ੀ ਆ, ਕਈ ਵਾਰੀ ਕਹਿ ਦਿੰਦੇ ਹਾਂ ਫਸਲਾਂ ਦੇ ਵਿੱਚ ਦਵਾਈਆਂ ਪੈ ਗਈਆਂ, ਕਈ ਵਾਰੀ ਕਹਿ ਦਿੰਦੇ ਹਾਂ ਸਾਡੇ ਜੰਕ ਫੂਡ ਖਾਂਦੇ ਆ। ਇਹ ਸਾਰੀਆਂ ਗੱਲਾਂ ਸੈਪਰੇਟ ਆ। ਪਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਅਸੀਂ ਟਾਈਮ ਬੇ ਟਾਈਮ ਖਾਂਦੇ ਹਾਂ, ਅਸੀਂ ਬਾਸੀ ਖਾਣਾ ਵੀ ਖਾਂਦੇ ਹਾਂ, ਅਸੀਂ ਉਹ ਵੀ ਖਾ ਜਾਂਦੇ ਹਾਂ ਜਿਹੜਾ ਸਾਨੂੰ ਪਤਾ ਹੀ ਨਹੀਂ ਕਦੋਂ ਦਾ ਪਿਆ ਰੇਹੜੀ ਦੇ ਉੱਪਰ, ਕਦੋਂ ਦਾ ਪਿਆ ਢਾਬੇ ਦੇ ਵਿੱਚ, ਖਾ ਜਾਂਦੇ ਹਾਂ। ਅਤੇ ਬਹੁਤ ਜ਼ਿਆਦਾ ਪ੍ਰੋਬਲਮ ਉੱਥੇ ਵੀ ਆਉਂਦੀ ਆ ਕਿ ਅਸੀਂ ਦਵਾਈਆਂ ਖਾਂਦੇ ਹਾਂ, ਅਸੀਂ ਕੋਲਡ ਡਰਿੰਕ ਪੀਂਦੇ ਹਾਂ, ਅਸੀਂ ਕੋਈ ਮਤਲਬ ਚਿਪਸ ਵਗੈਰਾ ਕੋਈ ਇੱਦਾਂ ਦੀਆਂ ਚੀਜ਼ਾਂ ਲੈਂਦੇ ਹਾਂ ਪੈਕਟ ਦੇ ਵਿੱਚ, ਤਾਂ ਉਹ ਪੈਕ ਫੂਡ ਜਿਹੜਾ ਹੈਗਾ ਉਹਦੀ ਅਸੀਂ ਐਕਸਪਾਇਰੀ ਤੱਕ ਨਹੀਂ ਚੈੱਕ ਕਰਦੇ, ਖਾਈ ਜਾਂਦੇ ਹਾਂ ਔਰ ਜੋ ਜੀਅ ਕਰਦਾ ਉਹ ਖਾਂਦੇ ਹਾਂ। ਉਹ ਉਸ ਤੋਂ ਬਾਅਦ ਭੁਗਤਣਾ ਪੈਂਦਾ ਸਾਡੇ ਲੀਵਰ ਨੂੰ।
ਸੋ ਠੀਕ ਹੈ, ਹੁਣ ਤੁਸੀਂ ਸਾਰੇ ਸਮਝ ਚੁੱਕੇ ਹੋ ਕਿ ਆਖਿਰ ਲਿਵਰ ਦੀ ਜਿਹੜੀ ਪਰੇਸ਼ਾਨੀ ਹੈ ਸਾਨੂੰ ਕਿਉਂ ਹੁੰਦੀ ਹੈ, ਕਿੱਥੇ ਸਾਡੀਆਂ ਗਲਤੀਆਂ ਰਹਿ ਜਾਂਦੀਆਂ ਨੇ। ਬੜੇ ਹੀ ਚੰਗੇ ਢੰਗ ਨਾਲ ਸੁਭਾਸ਼ ਗੋਇਲ ਜੀ ਨੇ ਤੁਹਾਨੂੰ ਇਹ ਗੱਲਾਂ ਸਮਝਾਈਆਂ ਨੇ। ਤਾਂ ਤੁਸੀਂ ਸੋਚ ਰਹੇ ਹੋਣੇ ਕਿ ਘਰੇਲੂ ਨੁਸਖਾ ਤਾਂ ਹਲੇ ਤੱਕ ਵੀ ਨਹੀਂ ਦੱਸਿਆ ਤੁਸੀਂ, ਜਿਸ ਦਾ ਇੰਤਜ਼ਾਰ ਕੀਤਾ ਜਾ ਰਿਹਾ। ਤਾਂ ਲਓ ਜੀ, ਤੁਹਾਡੇ ਇੰਤਜ਼ਾਰ ਦੀਆਂ ਘੜੀਆਂ ਖਤਮ ਕਰਦੇ ਹਾਂ। ਤਾਂ ਸਰ ਜ਼ਰੂਰ ਇੱਥੇ ਉਹ ਨੁਸਖਾ ਸਾਂਝਾ ਕਰੋ ਦਰਸ਼ਕਾਂ ਦੇ ਨਾਲ, ਕਿਉਂਕਿ ਇਹ ਸਿਰਫ ਪਹਿਲਾਂ ਹੀ ਦੱਸ ਦਈਏ ਕਿ ਇਹ ਨੁਸਖਾ ਸਿਰਫ ਉਹਨਾਂ ਲਈ ਨਹੀਂ ਹੈ ਜਿਨ੍ਹਾਂ ਨੂੰ ਲੀਵਰ ਦੀ ਪ੍ਰੋਬਲਮ ਹੈ, fatty liver ਹੈ ਜਾਂ ਕੋਈ ਹੋਰ ਦਿੱਕਤ ਹੈ। ਤੁਸੀਂ ਕੋਈ ਜਿਹੜਾ ਹੈਲਦੀ ਪਰਸਨ ਹੈ ਉਹ ਵੀ ਅਗਰ ਆਪਣੀ ਡਾਈਟ ਵਿੱਚ ਇਸ ਨੁਸਖੇ ਨੂੰ ਅਪਣਾਉਂਦਾ ਹੈ ਤਾਂ ਤੁਹਾਡੀ ਪਾਚਨ ਕਿਰਿਆ ਅੱਛੀ ਰਹੇਗੀ। ਪਾਚਨ ਕਿਰਿਆ ਅੱਛੀ ਹੈ ਤਾਂ ਸਾਡੀ ਪੂਰੀ ਹੈਲਥ ਅੱਛੀ ਹੈ, ਸਾਡੀ ਹੈਲਥ ਅੱਛੀ ਹੈ, ਅਸੀਂ ਖੁਸ਼ ਹਾਂ, ਅਸੀਂ ਖੁਦ ਖੁਸ਼ ਹਾਂ ਤਾਂ ਸਾਡੀ ਪੂਰੀ ਫੈਮਿਲੀ ਖੁਸ਼ ਹੈ। ਤਾਂ ਫਿਰ ਆਓ ਜਾਣਦੇ ਹਾਂ ਇੱਕ ਖਾਸ ਨੁਸਖਾ ਵੀ ਸਰ ਜ਼ਰੂਰ ਇੱਕ ਇੱਕ ਕਰਕੇ ਸਾਰੀਆਂ ਗੱਲਾਂ ਇਹ ਵੀ ਸਾਂਝੀਆਂ ਕਰਨਾ ਹੈ, ਨੁਸਖਾ ਕਿਵੇਂ ਤਿਆਰ ਕਰਨਾ ਹੈ, ਕਦੋਂ ਖਾਣਾ ਹੈ, ਕਿਵੇਂ ਖਾਇਆ ਜਾਏ।
ਜਾਂ ਜਿਹੜੇ ਗ੍ਰੰਥਾਂ ਨੂੰ ਅਸੀਂ ਪੜ੍ਹਿਆ ਉਹਨਾਂ ਦੀ ਗੱਲ ਸੁਣੋ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਲਿਖਿਆ ਹੋਇਆ ਕਿ ਜੀਰਾ, ਅਜਵੈਣ ਅਤੇ ਸੌਂਫ ਇਹ ਤਿੰਨ ਚੀਜ਼ਾਂ ਜਿਹੜੀਆਂ ਨੇ, ਇਹਨਾਂ ਨੂੰ ਤੁਸੀਂ ਤਵੇ ਤੇ ਰੋਸਟ ਕਰ ਲਓ, ਤਿੰਨਾਂ ਨੂੰ ਰੋਸਟ ਕਰ ਲਓ। ਕੋਈ ਗਰਮੀ ਨਹੀਂ, ਕੋਈ ਸਰਦੀ ਨਹੀਂ, ਹਰ ਮੌਸਮ ਦੇ ਵਿੱਚ ਜਦੋਂ ਵੀ ਰੋਟੀ ਖਾਂਦੇ ਹੋ, ਦਿਨ 'ਚ ਰੋਟੀ ਇੱਕ ਵਾਰੀ ਖਾਂਦੇ ਹੋ, ਦੋ ਵਾਰੀ ਖਾਂਦੇ ਹੋ, ਚਾਹੇ ਤਿੰਨ ਵਾਰੀ ਖਾਂਦੇ ਹੋ, ਤਾਂ ਇਹ ਜਿਹੜਾ ਪਾਊਡਰ ਬਣਿਆ ਹੋਇਆ ਇਹਨੂੰ ਮੂੰਹ 'ਚ ਪਾਉਣਾ, ਮੂੰਹ 'ਚ ਪਾ ਕੇ ਇਹਨੂੰ ਚਬਾ ਚਬਾ ਕੇ ਚਬਾ ਚਬਾ ਕੇ ਬਾਰੀਕ ਕਰਕੇ ਖਾਣਾ, ਤਾਂ ਕਿ ਤੁਹਾਡੇ ਮੂੰਹ ਦਾ ਜਿਹੜਾ ਸਲਾਈਵਾ, ਜਿਹੜੀ ਤੁਹਾਡੇ ਮੂੰਹ ਦੀ ਲਾਰ ਹੈ, ਉਹ ਤੁਹਾਡੇ ਪੇਟ 'ਚ ਜਾਏਗੀ। ਜਦੋਂ ਉਹ ਪੇਟ 'ਚ ਜਾਏਗੀ ਤਾਂ ਉਹ ਲੀਵਰ ਦੇ ਵਿੱਚ ਜਿੰਨੀ ਵੀ ਗਰਮੀ ਹੈ ਉਹਨੂੰ ਵਾਸ਼ ਕਰੇਗੀ, ਔਰ ਜਿੰਨੀ ਵੀ ਲੀਵਰ ਦੇ ਵਿੱਚ ਫੈਟ ਵਧੀ ਹੋਈ ਆ ਉਹਨੂੰ, ਚਰਬੀ ਨੂੰ ਮੈਲਟ ਕਰੇਗੀ, ਔਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਤੁਹਾਨੂੰ ਕਬਜ਼ ਨਹੀਂ ਰਹਿਣ ਦਊਗੀ। ਤਾਂ ਇਹਦੇ ਨਾਲ ਤੁਹਾਨੂੰ ਇੰਨਾ ਕੁ ਫਾਇਦਾ ਹੋਣ ਵਾਲਾ ਤੁਸੀਂ ਸੋਚ ਵੀ ਨਹੀਂ ਸਕਦੇ। ਬਾਕੀ ਰਹੀ ਗੱਲ ਦਵਾਈਆਂ ਦੀ, ਜੇ ਹੁਣ ਤੁਹਾਨੂੰ ਡਾਕਟਰਾਂ ਦਾ, ਵੈਦਾਂ ਦਾ ਬਹੁਤਾ ਫਿਕਰ ਹੈ ਵੀ ਉਹਨਾਂ ਦੇ ਵੀ ਘਰ ਚਲਾਉਣੇ ਨੇ, ਉਹਨਾਂ ਦੇ ਨਿਆਣੇ ਵੀ ਪਾਲਣੇ ਨੇ, ਫਿਰ ਖਾਓ ਦਵਾਈਆਂ, ਕੌਣ ਰੋਕਦਾ? ਪਰ ਉਸ ਤੋਂ ਪਹਿਲਾਂ ਸੌ ਵਾਰੀ ਇਹ ਸੋਚੋ ਵੀ ਸਾਡੀ ਰਸੋਈ ਦੇ ਵਿੱਚ ਇਹਦਾ ਇਲਾਜ ਹੈਗਾ, ਅਸੀਂ ਉੱਥੋਂ ਹੀ ਕਿਉਂ ਨਹੀਂ ਕਰ ਲੈਂਦੇ? ਤਾਂ ਉਸ ਕਰਕੇ ਮੇਰੀ ਸਾਰਿਆਂ ਨੂੰ ਇੱਕੋ ਹੀ ਸਲਾਹ ਹੁੰਦੀ ਹੈ ਵੀ ਪਹਿਲਾਂ ਘਰ ਦੇ ਵਿੱਚ ਆਪਣੇ ਦੇਖੋ ਅਸੀਂ ਕੀ ਕਰ ਸਕਦੇ ਹਾਂ। ਬਾਕੀ ਜਦੋਂ ਤੁਹਾਡੀ ਮਜਬੂਰੀ ਹੈ ਵੀ ਘਰੇਲੂ ਚੀਜ਼ਾਂ ਅਸੀਂ ਖਾ ਨਹੀਂ ਸਕਦੇ, ਬਾਹਰ ਰਹਿੰਦੇ ਹਾਂ, ਜੌਬ ਕਰਦੇ ਹਾਂ, ਕੰਮ ਇਹੋ ਜਿਹੇ ਨੇ ਅਸੀਂ ਨਹੀਂ ਬਣਾ ਸਕਦੇ, ਨਹੀਂ ਖਾ ਸਕਦੇ, ਫਿਰ ਤੁਸੀਂ ਸਭ ਤੋਂ ਵਧੀਆ ਚੀਜ਼ ਹੈ ਜਿਹੜੀ ਸਾਡੇ ਵੈਦ ਜੀ ਨੇ ਬਣਾਈ ਆ, ਉਹ ਬਣਾਈ ਹੈ ਪੰਚਮ ਗੋਂਦ। ਉਹਨੂੰ ਸਲੋਗਨ ਦਿੱਤਾ ਪੰਚਮ ਗੋਂਦ ਘਟਾਏ ਤੋਂਦ। ਔਰ ਇਹ ਸਲੋਗਨ ਕਿਸੇ ਮਾਮੂਲੀ ਇਨਸਾਨ ਨੇ ਵੀ ਨਹੀਂ ਦਿੱਤਾ। ਇਹ ਫਿਲਮ ਇੰਡਸਟਰੀ ਦੀ ਬਹੁਤ ਵਧੀਆ ਇੱਕ ਆਰਟਿਸਟ ਹੈ ਜਿਹੜੇ ਮੈਡਮ ਤੁਹਾਡੇ ਸਾਰਿਆਂ ਦੀ ਆਪਣੀ ਹਰਮਨ ਪਿਆਰੀ ਆ, ਉਹਨਾਂ ਨੇ ਇਹ ਸਲੋਗਨ ਦਿੱਤਾ। ਕਹਿੰਦੀ ਗੋਇਲ ਸਾਹਿਬ ਆਹ ਪੰਚਮ ਗੋਂਦ ਇਹ ਇਹ ਕਾਹਦੇ ਵਾਸਤੇ ਆ? ਮੈਂ ਕਿਹਾ ਪੇਟ ਘਟਾਉਂਦੀ ਆ। ਕਹਿੰਦੀ ਫਿਰ ਤਾਂ ਇਹਨੂੰ ਕਹਿ ਦੋ ਕਿ ਪੰਚਮ ਗੋਂਦ ਘਟਾਏ ਤੋਂਦ, ਮਤਲਬ ਪੇਟ ਨੂੰ ਘਟਾਉਣ ਦਾ ਕੰਮ ਕਰਦੀ ਆ। ਔਰ ਇਹ ਇੱਕ ਸਭ ਤੋਂ ਵੱਡੀ ਚੀਜ਼ ਹੈ ਕਿ ਜਦੋਂ ਤੁਹਾਡਾ ਪੇਟ ਸੈੱਟ ਹੈ ਨਾ ਜੀ, ਤਾਂ ਦੁਨੀਆ ਦੀ ਹਰ ਸ਼ੈ ਸੈੱਟ ਆ।
ਤੁਸੀਂ ਚੰਗੀ ਤਰ੍ਹਾਂ ਨਾਲ ਇਹ ਨੁਸਖਾ ਜ਼ਰੂਰ ਸਮਝ ਗਏ ਹੋ ਤੇ ਇਹ ਜ਼ਰੂਰ ਚੀਜ਼ ਸਮਝ ਲਓ ਕਿ ਖੁਦ ਨੂੰ ਫਿਟ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਖੁਦ ਫਿਟ ਰਹੋਗੇ ਤਾਂ ਹੀ ਤੁਸੀਂ ਕੋਈ ਹੋਰ ਕੰਮ ਕਰ ਸਕੋਗੇ ਔਰ ਓਵਰਆਲ ਸਾਡੀ ਹੈਲਥ ਡਿਪੈਂਡ ਕਰਦੀ ਹੈ ਸਾਡੀ ਲਿਵਰ ਦੀ ਹੈਲਥ ਦੇ ਉੱਪਰ। ਅਸੀਂ ਬਾਰ-ਬਾਰ ਇਹ ਗੱਲ ਤੁਹਾਨੂੰ ਦੱਸਦੇ ਹਾਂ, ਇਸ ਲਈ ਪਹਿਲਾਂ ਵੀ ਅਸੀਂ ਕਈ ਵਾਰ fatty liver ਨੂੰ ਲੈ ਕੇ ਵੀਡੀਓਜ਼ ਬਣਾਈਆਂ ਨੇ, ਬਾਰ-ਬਾਰ ਸਵਾਲ ਵੀ ਤੁਹਾਡੇ ਕਈਆਂ ਦੇ ਆਉਂਦੇ ਨੇ ਤੇ ਅੱਜ ਇਹ ਘਰੇਲੂ ਨੁਸਖਾ ਤੁਹਾਡੇ ਨਾਲ ਸਾਂਝਾ ਕੀਤਾ ਹੈ। ਜ਼ਰੂਰ ਇਸ ਨੂੰ ਅਪਣਾਓ ਔਰ ਖੁਦ ਨੂੰ ਸਿਹਤਮੰਦ ਬਣਾਓ। ਸਿਰਫ ਤੁਸੀਂ ਨਹੀਂ, ਤੁਹਾਡੇ ਆਸ-ਪਾਸ ਵੀ ਤੁਹਾਡੇ ਦੋਸਤ, ਮਿੱਤਰ, ਰਿਸ਼ਤੇਦਾਰ, ਭੈਣ ਭਰਾ, ਤੁਹਾਡੇ ਘਰ ਦੇ ਵਿੱਚ ਕੋਈ ਬਜ਼ੁਰਗ ਨੇ, ਉਹਨਾਂ ਨੂੰ ਵੀ ਅਗਰ ਖਾਧਾ ਪੀਤਾ ਹਜ਼ਮ ਨਹੀਂ ਹੋ ਰਿਹਾ ਹੈ, ਕੋਈ ਪਾਚਨ ਨੂੰ ਲੈ ਕੇ ਪ੍ਰੋਬਲਮ ਲੱਗ ਰਹੀ ਹੈ, ਲਿਵਰ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਦਿੱਕਤ ਲੱਗ ਰਹੀ ਹੈ, ਉਹਨਾਂ ਨੂੰ ਵੀ ਇਹ ਨੁਸਖਾ ਜ਼ਰੂਰ ਦੱਸੋ ਤੇ ਉਹਨਾਂ ਨੂੰ ਵੀ ਕਹੋ ਕਿ ਇਹ ਡੇਲੀ ਡਾਈਟ ਵਿੱਚ ਜ਼ਰੂਰ ਸ਼ਾਮਲ ਕਰਨ। ਸਵਾਲ ਤੁਹਾਡੇ ਕੋਈ ਹੋਰ ਹੋਣ ਤਾਂ ਜ਼ਰੂਰ ਤੁਸੀਂ ਕਮੈਂਟ ਸੈਕਸ਼ਨ ਵਿੱਚ ਜੋ ਹੈ ਆਪਣੇ ਸਵਾਲ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਕਰ ਦੇਣਾ ਜੀ। ਕੋਈ ਹੋਰ ਸੁਝਾਅ ਮੇਰੇ ਨਾਲ ਸਾਂਝੇ ਕਰਨਾ ਚਾਹੋ ਤਾਂ ਤੁਸੀਂ health advice with Harjot Kaur at the rate gmail dot com ਮੇਰੀ ਈਮੇਲ ਆਈਡੀ ਹੈ, ਇਸ ਦੇ ਉੱਪਰ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।